ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਹੀ ਵੱਡਾ ਇੱਕ ਤੋਹਫਾ ਲੈ ਕੇ ਆਏ ਹਾਂ, ਚਾਹੇ ਉਹ ਬੱਚੇ ਸਟੇਟ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋਣ, ਚਾਹੇ ਪੰਜਾਬ ਸਟੇਟ ਦੇ ਵਿੱਚ ਤੁਸੀਂ P triple S B, P P S C, ਚਾਹੇ ਪੰਜਾਬ ਪੁਲਿਸ ਏਐਸਆਈ ਜਾਂ ਕੋਈ ਵੀ ਪੰਜਾਬ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਸੈਂਟਰ ਲੈਵਲ ਦੇ ਐਗਜ਼ਾਮ, ਚਾਹੇ ਐਸਐਸਸੀ ਹੋਵੇ, ਚਾਹੇ ਰੇਲਵੇ ਹੋਵੇ, ਚਾਹੇ ਯੂਪੀਐਸਸੀ ਸੀ ਸੈਟ ਦੀ ਤਿਆਰੀ ਤੁਸੀਂ ਕਰ ਰਹੇ ਹੋ ਜਾਂ ਕੋਈ ਵੀ ਬੈਂਕਿੰਗ ਵਗੈਰਾ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਡੇ ਲਈ ਕੰਪਲੀਟ ਮੈਥਸ ਕੰਪਲੀਟ ਮੈਥਸ ਦਾ ਬੈਚ ਆਪਾਂ ਇੱਕ ਲੈ ਕੇ ਆ ਰਹੇ ਹਾਂ, ਜੋ ਕਿ ਫ੍ਰੀ ਆਫ ਕਾਸਟ ਆ ਤੇ ਇਹਦੇ ਸਾਰੇ ਤੁਹਾਨੂੰ ਨੋਟਸ ਵੀ ਪ੍ਰੋਵਾਈਡ ਕੀਤੇ ਜਾਣਗੇ, ਉਹ ਵੀ ਹੈਂਡ ਰਿਟਨ ਜੋ ਮੇਰੇ ਦੁਆਰਾ ਲਿਖੇ ਗਏ ਹੋਣਗੇ। ਠੀਕ ਹੈ ਜੀ। ਸੋ ਇਹਦਾ ਇੱਕੋ ਇੱਕ ਮਕਸਦ ਇਹ ਹੈ ਕਿ ਇੱਕ ਵਾਰ ਸਾਰਾ ਮੈਥ YouTube ਦੇ ਉੱਤੇ ਆਪਾਂ ਕੰਪਲੀਟ ਕਰ ਲਈਏ, ਤਾਂ ਕਿ ਕਿਸੇ ਵੀ ਬੱਚੇ ਨੂੰ ਮੈਥ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ ਜੋ ਆਪਣੇ ਨਾਲ ਜੁੜੇਗਾ। ਸੋ ਇਹਦੇ ਵਿੱਚ ਆਪਾਂ ਕੰਪਲੀਟ ਮੈਥਸ ਜਿੱਥੇ ਪੜ੍ਹਾਉਣ ਜਾ ਰਹੇ ਹਾਂ, ਉੱਥੇ ਹੀ ਇਹ ਚੀਜ਼ ਦਾ ਆਪਾਂ ਬਿਲਕੁਲ ਪੂਰਾ ਧਿਆਨ ਰੱਖਾਂਗੇ ਕਿ ਜੋ ਵੀ ਬੱਚਾ ਆਪਣੇ ਨਾਲ ਜੁੜੇ ਉਹਦੀ ਹੰਡਰਡ ਪਰਸੈਂਟ ਤਿਆਰੀ ਹੋਵੇ, ਤੇ ਆਪਣੇ ਨਾਲ ਜੋ ਜੁੜੇਗਾ ਉਹਦੇ ਆਪਾਂ ਅਰਥਮੈਟਿਕ ਤੇ ਐਡਵਾਂਸ ਮੈਥ ਦੇ ਸਾਰੇ ਚੈਪਟਰ ਕੰਪਲੀਟ ਕਰਾ ਲਾਂਗੇ ਤੇ fifteen to twenty days fifteen to twenty days ਆਪਾਂ ਇੱਕ ਇੱਕ ਚੈਪਟਰ ਨੂੰ ਦੇਣ ਜਾ ਰਹੇ ਹਾਂਗੇ ਇੱਥੇ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੜੇ ਲੈਵਲ ਦੀ ਆਪਾਂ ਤਿਆਰੀ ਕਰ ਰਹੇ ਹਾਂ। ਯੂਪੀਐਸਸੀ ਸੀ ਯੂਪੀਐਸਸੀ ਸੀ ਸੈਟ ਵੀ ਤੁਹਾਡਾ ਇਸ ਨਾਲ ਕਲੀਅਰ ਹੋ ਸਕਦਾ, ਤਾਂ ਛੋਟੇ-ਮੋਟੇ ਐਗਜ਼ਾਮ ਤਾਂ ਤੁਹਾਡੇ ਇਸ ਨਾਲ ਆਸਾਨੀ ਨਾਲ ਕਲੀਅਰ ਹੋ ਹੀ ਜਾਣਗੇ। ਚਾਹੇ ਅਰਥਮੈਟਿਕ ਮੈਥਸ ਹੋਵੇ, ਚਾਹੇ ਐਡਵਾਂਸ ਮੈਥਸ ਹੋਵੇ, ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਇੱਥੇ ਕਰਾਵਾਂਗੇ। ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਅਰਥਮੈਟਿਕ ਮੈਥ ਦੇ ਨਾਲ, ਜਿੱਥੇ ਆਪਾਂ ਤੁਹਾਨੂੰ ਅਰਥਮੈਟਿਕਸ ਦੇ ਸਾਰੇ ਚੈਪਟਰ ਕੰਪਲੀਟ ਕਰਾਵਾਂਗੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਤੁਹਾਨੂੰ ਆਪਾਂ ਐਡਵਾਂਸ ਮੈਥਡਸ ਜਿਹੜੇ ਜਿਨ੍ਹਾਂ ਨਾਲ ਤੁਸੀਂ ਇੱਕ ਤੋਂ ਦੋ ਲਾਈਨਾਂ ਦੇ ਵਿੱਚ ਸਮ ਨੂੰ ਸੋਲਵ ਕਰ ਦੋਗੇ, ਉਹ ਸਾਰੇ ਦੱਸਾਂਗੇ। Basic to basic to advance ਜੋ ਮੈਥਡਸ ਨੇ ਸਾਰੇ ਦੱਸਾਂਗੇ, ਤੇ ਹਰੇਕ ਸਮ ਨੂੰ ਸੋਲਵ ਕਰਨ ਲਈ ਦੋ ਤੋਂ ਤਿੰਨ ਤਰੀਕੇ ਆਪਾਂ ਦੱਸਾਂਗੇ ਹੀ ਦੱਸਾਂਗੇ। ਘੱਟੋ ਘੱਟ ਦੋ ਤੋਂ ਤਿੰਨ ਤਰੀਕੇ ਤੁਹਾਨੂੰ ਆਪਾਂ ਦੱਸਾਂਗੇ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੋ ਆਪਾਂ ਕਰਨ ਜਾ ਰਹੇ ਹਾਂ ਕੈਲਕੂਲੇਸ਼ਨ ਵਾਸਤੇ, ਜੋ ਕਿ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਹੁੰਦਾ ਕਿਸੇ ਵੀ ਐਗਜ਼ਾਮ ਦਾ ਕੈਲਕੂਲੇਸ਼ਨ, ਕਿਉਂਕਿ ਮੈਥਡ ਆਪਾਂ ਸਾਰੇ ਜਾਣਦੇ ਹੁੰਦੇ ਹਾਂ, ਕੈਲਕੂਲੇਸ਼ਨ ਦੇ ਵਿੱਚ ਕਈ ਵਾਰ ਆਪਣਾ ਟਾਈਮ ਵੇਸਟ ਹੋ ਜਾਂਦਾਗਾ। ਇਸ ਲਈ ਕੈਲਕੂਲੇਸ਼ਨ ਨੂੰ ਫਾਸਟ ਕਰਨ ਲਈ ਆਪਾਂ ਤੁਹਾਡੇ ਲਈ ਜੋ ਵੈਦਿਕ ਮੈਥਸ ਆ ਉਹਦੀਆਂ ਕਲਾਸਿਸ, ਪੰਜ ਤੋਂ ਸੱਤ ਕਲਾਸਿਸ ਆਪਾਂ ਵੈਦਿਕ ਮੈਥਸ ਦੀਆਂ ਲਵਾਂਗੇ, ਜਿਹਦੇ ਨਾਲ ਤੁਹਾਡੀ ਕੈਲਕੂਲੇਸ਼ਨਸ ਕੈਲਕੂਲੇਟਰ ਤੋਂ ਵੀ ਤੇਜ਼ ਹੋ ਜਾਣਗੀਆਂ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਕੈਲਕੂਲੇਸ਼ਨਸ ਨੇ ਜਿਹੜੀਆਂ ਤੁਹਾਡੀਆਂ ਕੈਲਕੂਲੇਟਰ ਤੋਂ ਵੀ ਤੇਜ਼ ਹੋ ਜਾਣਗੀਆਂ। ਪਰ ਸ਼ਰਤ ਕੀ ਹੈ ਕਿ ਤੁਹਾਨੂੰ ਜਿਵੇਂ ਜਿਵੇਂ ਮੈਂ ਕਹਿ ਰਿਹਾ ਉਵੇਂ ਉਵੇਂ ਪ੍ਰੈਕਟਿਸ ਕਰਨੀ ਪਊ ਤੇ ਸਾਰੀਆਂ ਚੀਜ਼ਾਂ ਨੂੰ ਲਾਈਨ ਵਾਈਜ਼ ਤੁਹਾਨੂੰ ਫੋਲੋ ਕਰਨਾ ਪੈਣਾ, ਠੀਕ ਹੈ ਜੀ। ਸੋ ਮੈਂ ਤਿਆਰ ਹਾਂ ਤੁਹਾਡੀ ਮਤਲਬ ਪੂਰੀ ਪੂਰੀ ਹੈਲਪ ਕਰਨ ਲਈ। ਕੀ ਤੁਸੀਂ ਆਪਦੀ ਹੈਲਪ ਕਰਨ ਲਈ ਤਿਆਰ ਹੋ? ਜੇ ਤੁਸੀਂ ਤਿਆਰ ਹੋ ਤਾਂ ਇਸ ਬੈਚ ਨਾਲ ਜੁੜ ਜਾਓ ਤੇ ਤੁਹਾਨੂੰ ਬਲਾਈਂਡਲੀ ਇਸ ਬੈਚ ਨੂੰ ਫੋਲੋ ਕਰ ਲੈਣਾ ਚਾਹੀਦਾ, ਕਿਉਂਕਿ ਸਾਰੀਆਂ ਚੀਜ਼ਾਂ ਆਪਾਂ ਇੱਥੇ ਤੁਹਾਨੂੰ ਕੰਪਲੀਟ ਕਰਾਵਾਂਗੇ। ਦੇਖੋ, ਕੈਲਕੂਲੇਸ਼ਨ ਤੇ ਐਡਵਾਂਸ ਟ੍ਰਿਕਸ ਤਾਂ ਆਪਾਂ ਇਹ ਤੇ ਦੱਸਣੇ ਨੇ, ਐਡਵਾਂਸ ਟ੍ਰਿਕਸ ਹੋਣਗੇ ਜੋ ਵੀ ਐਡਵਾਂਸ ਟ੍ਰਿਕਸ ਤਾਂ ਇੱਥੇ ਆਪਾਂ ਦੱਸਣੀਆਂ ਹੀ ਦੱਸਣੀਆਂ ਨੇਗੀਆਂ। ਤੇ ਕੈਲਕੂਲੇਸ਼ਨ ਬੂਸਟਰ ਜੋ ਤੁਹਾਡਾ ਸਾਬਿਤ ਹੋਊਗਾ ਉਹ ਹੋਊਗਾ ਤੁਹਾਡਾ ਵੈਦਿਕ ਮੈਥਸ, ਠੀਕ ਹੈ ਜੀ। ਸੋ ਅੱਜ ਆਪਾਂ ਵੈਦਿਕ ਮੈਥਸ ਦੀ ਹੀ ਪ੍ਰੈਪਰੇਸ਼ਨ ਕਰਾਂਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਹੁਣ ਜੋ ਸਟਾਰਟ ਕਰਨ ਚੱਲੇ ਆ ਉਹ ਪਹਿਲਾਂ ਆਪਾਂ ਅਰਥਮੈਟਿਕ ਮੈਥਸ ਸਟਾਰਟ ਕਰਾਂਗੇ। ਪਹਿਲਾਂ ਵੈਦਿਕ ਮੈਥਸ ਤੋਂ ਬਾਅਦ ਉਹ ਜੋ ਵੈਦਿਕ ਮੈਥ ਵੀ ਆ ਉਹ ਵੀ ਇਹਦੇ ਵਿੱਚ ਹੀ ਆ ਜਾਊਗਾ। ਅਰਥਮੈਟਿਕ ਆਪਾਂ ਸਟਾਰਟ ਕਰਾਂਗੇ ਤੇ ਇਹਦੇ ਵਿੱਚ ਕਿਹੜੇ ਕਿਹੜੇ ਚੈਪਟਰ ਆਪਾਂ ਕੰਪਲੀਟ ਕਰਾਂਗੇ ਉਹ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਤੁਹਾਨੂੰ ਜਿੱਦਾਂ ਕਿ ਵੈਦਿਕ ਮੈਥਸ ਕਿਹਾਗਾ, ਕੈਲਕੂਲੇਸ਼ਨਸ ਵਾਸਤੇ ਇਹ ਕਰਨਾ ਹੀ ਕਰਨਾ ਆਪਾਂ। ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਪਰਸੈਂਟੇਜ, ਜਿਹਦੇ ਪਰਸੈਂਟੇਜ ਆਪਾਂ ਸਟਾਰਟ ਕਰਾਂਗੇ ਇਸ ਤੋਂ ਬਾਅਦ, ਜਿਹਦੇ ਉੱਤੇ ਆਪਾਂ ਪੰਦਰਾਂ ਤੋਂ ਵੀਹ ਕਲਾਸਿਸ ਇਨਵੈਸਟ ਆਪਣੀਆਂ ਕਰਾਂਗੇ, ਠੀਕ ਹੈ ਜੀ। ਪੰਦਰਾਂ ਤੋਂ ਵੀਹ ਕਲਾਸਿਸ ਦੇ ਵਿੱਚ ਵਿੱਚ ਆਪਾਂ ਕੰਪਲੀਟ ਕਰਾਂਗੇ। ਜੇ ਮੈਂ ਪਰਸੈਂਟੇਜ ਕਹਿ ਰਿਹਾ ਤਾਂ ਇਹਦਾ ਮਤਲਬ ਇਹਦੇ ਵਿੱਚ ਜੋ ਵੀ ਸਬ ਟੌਪਿਕਸ ਆਉਣਗੇ ਉਹ ਵੀ ਆਪਾਂ ਕੰਪਲੀਟ ਕਰਾਂਗੇ, ਵੀ ਚਾਹੇ ਪਰਸੈਂਟੇਜ ਤਾਂ ਕਰਾਂਗੇ ਕਰਾਂਗੇ, ਚਾਹੇ VOTING ਵਾਲੇ ਕੁਐਸਚਨਸ ਹੋਣ, ਚਾਹੇ ਤੁਹਾਡੇ ਇਨਕਮ ਐਕਸਪੈਂਡੀਚਰ ਵਾਲੇ ਕੁਐਸਚਨਸ ਹੋਣ, ਚਾਹੇ ਤੁਹਾਡੇ ਉਹ ਕੀ ਕਹਿੰਦੇ ਹੁੰਦੇ ਹੈਗੇ ਪਾਸ ਫੇਲ ਵਾਲੇ ਕੁਐਸਚਨਸ ਹੋਊਗੇ, ਜਾਂ ਤੁਹਾਡੇ ਇੰਸਟਾਲਮੈਂਟਸ ਵਗੈਰਾ ਜੋ ਵੀ ਨੇਗੀਆਂ, ਉਹ ਸਾਰੀਆਂ ਚੀਜ਼ਾਂ ਮਤਲਬ ਜੇ ਮੈਂ ਪਰਸੈਂਟੇਜ ਕਹਿ ਰਿਹਾ ਉਹ ਇਹਦੇ ਵਿੱਚ ਕਵਰ ਹੋਣਗੀਆਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਇੱਕ ਹੁੰਦੀ ਹੈ ਚੀਜ਼ ratio and proportion, ratio and proportion. So ratio and proportion ਦੇ ਵਿੱਚ ਵੀ ਜੋ ਜੋ ਚੀਜ਼ਾਂ ਸਾਰੀਆਂ ਆਉਣਗੀਆਂ, ਜੋ ਵੀ ਸਬ ਟੌਪਿਕਸ ਆਉਣਗੇ ਉਹ ਆਪਾਂ ਸਾਰੇ ਇਹਦੇ ਵਿੱਚ ਕਵਰ ਕਰਾਂਗੇ। ਤੇ ਚੌਥੇ ਨੰਬਰ ਤੇ ਆਪਣੇ ਕੋਲ ਆ ਗਿਆ ਜੀ ਐਵਰੇਜ। ਐਵਰੇਜ ਦੇ ਵਿੱਚ ਵੀ ਜੋ ਚੀਜ਼ਾਂ ਆਉਣਗੀਆਂ ਉਹ ਸਾਰੀਆਂ ਆਪਾਂ ਇੱਥੇ ਕੰਪਲੀਟ ਕਰਾਂਗੇ, ਠੀਕ ਹੈ ਜੀ। ਪੰਜਵੇਂ ਨੰਬਰ ਤੇ ਆਪਣੇ ਕੋਲ ਆ ਜਾਂਦਾ ਗਾ mixture and alligation. Mixture and alligation ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਕਵਰ ਕਰਾਂਗੇ।
ਤੇ ਇਸ ਤੋਂ ਬਾਅਦ ਜੋ ਆਪਣੇ ਕੋਲ ਚੈਪਟਰ ਆ ਜਾਂਦੇ ਨੇਗੇ, ਇਹ ਬੇਸਿਕ ਚੈਪਟਰਸ ਨੇ, ਠੀਕ ਹੈ ਜੀ। ਪਹਿਲਾਂ ਮਤਲਬ ਇਹ ਚੈਪਟਰਸ ਤੁਹਾਨੂੰ ਆਉਣੇ ਹੀ ਚਾਹੀਦੇ ਆ ਜੇ ਤੁਸੀਂ ਅਗਲੇ ਚੈਪਟਰ ਸਿੱਖਣਾ। ਪਹਿਲਾਂ ਇਹ ਚੈਪਟਰ ਕੀਤੇ ਜਾਂਦੇ ਹੁੰਦੇ ਆ, ਫਿਰ ਉਹ ਦੂਜੇ ਚੈਪਟਰਸ ਨੇਗੇ ਜਿਹੜੇ, ਉਹਨਾਂ ਨੂੰ ਆਪਾਂ ਸੋਲਵ ਕਰ ਸਕਦੇ ਹੁੰਦੇ ਆ। ਜੇ ਆਪਾਂ ਨੂੰ ਇਹ ਨਹੀਂ ਆਉਣਗੇ ਤਾਂ ਆਪਾਂ ਨੂੰ ਉਹਦੇ ਵਿੱਚ ਦਿੱਕਤ ਆਊਗੀ, ਠੀਕ ਹੈ ਜੀ। ਫਿਰ ਇੱਥੇ ਆਪਣੇ ਕੋਲ ਆ ਜਾਊਗਾ time and time and work, ਤੇ ਇਸ ਤੋਂ ਇਲਾਵਾ ਆਪਾਂ ਸੋਲਵ ਕਰਾਂਗੇ time, speed and distance, time, speed and distance. ਇਹ ਸਾਰੇ ਮਤਲਬ ਪੰਦਰਾਂ ਤੋਂ ਵੀਹ ਕਲਾਸਿਸ ਹਰੇਕ ਦੇ ਵਿੱਚ ਜਾਣੀਆਂ ਹੀ ਜਾਣੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕਿਹੜੇ ਲੈਵਲ ਦੀ ਤਿਆਰੀ ਕਰਾਂਗੇ। ਟਾਈਮ, ਸਪੀਡ ਐਂਡ ਡਿਸਟੈਂਸ, ਤੇ ਇਸ ਤੋਂ ਇਲਾਵਾ ਆਪਣੇ ਕੋਲ ਜਿਹੜਾ ਚੈਪਟਰ ਹੁੰਦਾਗਾ ਆਪਣਾ profit profit and loss, profit and loss, ਜਿਹਨੂੰ ਆਪਾਂ ਜਿਹਦੇ ਵਿੱਚ ਆਪਾਂ ਸੀਪੀਐਸਪੀ ਚਾਹੇ ਡਿਸਕਾਊਂਟ ਵਗੈਰਾ, ਉਹ ਸਾਰਾ ਕੁਝ ਆਪਾਂ ਇਹਦੇ ਵਿੱਚ ਆਪਾਂ ਕਵਰ ਕਰਾਂਗੇ, ਠੀਕ ਹੈ ਜੀ। ਪ੍ਰੋਫਿਟ ਐਂਡ ਲਾਸ ਹੋ ਗਿਆ। ਤੇ ਨੌਵੇਂ ਨੰਬਰ ਤੇ ਆਪਣੇ ਕੋਲ ਆ ਜਾਂਦਾਗਾ simple interest and compound interest, ਠੀਕ ਹੈ ਜੀ। ਸਿੰਪਲ ਇੰਟਰਸਟ, ਕੰਪਾਊਂਡ ਇੰਟਰਸਟ, ਇਹ ਵੀ ਸੋ ਆਪਾਂ ਇਹਦੇ ਵਿੱਚ ਕਵਰ ਕਰਾਂਗੇ ਤੇ ਨੰਬਰ ਸਿਸਟਮ ਵੀ ਆਪਾਂ ਇਹਦੇ ਵਿੱਚ ਆ ਜੋ ਉਹ ਕੰਪਲੀਟਲੀ ਸੋਲਵ ਕਰਾਂਗੇ। ਨੰਬਰ ਸਿਸਟਮ, ਨੰਬਰ ਸਿਸਟਮ ਵੀ ਇਹਦੇ ਵਿੱਚ ਆਪਾਂ ਜੋ ਕੰਪਲੀਟਲੀ ਸੋਲਵ ਕਰਾਂਗੇ। ਇਸ ਤੋਂ ਇਲਾਵਾ ਜੇਕਰ ਕੋਈ ਚੀਜ਼ ਰਹਿ ਗਈ ਤਾਂ ਆਪਾਂ ਉਹਨੂੰ ਮਿਸਲੀਨੀਅਸ ਦੇ ਵਿੱਚ ਕਵਰ ਕਰ ਲਾਂਗੇ, ਠੀਕ ਹੈ ਜੀ। ਮਿਸਲੀਨੀਅਸ ਜਿਹੜੀਆਂ ਚੀਜ਼ਾਂ ਹੋਣਗੀਆਂ, ਜੇ ਕੋਈ ਚੈਪਟਰ ਰਹਿੰਦਾ ਜਾਂ ਕੁਝ ਵੀ ਰਹਿੰਦਾ, ਜਿਵੇਂ ਪਾਰਟਨਰਸ਼ਿਪ ਹੋ ਗਿਆ ਤੁਹਾਡਾ, ਕੀ ਹੋਰ ਕਿਹੜੇ ਕਿਹੜੇ ਹੁੰਦੇ ਹੈਗੇ, ਏਜਿਸ ਵਾਲੇ ਕੁਐਸਚਨਸ ਹੋ ਗਏ ਜਾਂ ਕੁਝ ਵੀ, ਉਹ ਸਾਰੇ ਵੀ ਆਪਾਂ ਫਿਰ ਇਹਦੇ ਵਿੱਚ ਕਵਰ ਕਰ ਲਾਂਗੇ, ਠੀਕ ਹੈ ਜੀ। ਮਤਲਬ ਛਡਾਇਆ ਕੁਝ ਵੀ ਨਹੀਂ ਜਾਣਾ, ਕੁਝ ਵੀ ਛਡਾਇਆ ਨਹੀਂ ਜਾਣਾ। ਚਾਹੇ ਤੁਸੀਂ ਤਿਆਰੀ ਕਰ ਰਹੇ ਹੋਗੇ P triple S B P triple S B ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋ, ਏਐਸਆਈ ਹੋਵੇ, ਏਐਸਆਈ ਹੁਣ ਆਉਣਾਗਾ, ਉਹਦੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਬੈਚ ਹੋ ਜਾਣਾ। ਏਐਸਆਈ ਹੋਵੇ ਚਾਹੇ ਕਾਂਸਟੇਬਲ ਹੋਵੇ, ਕਾਂਸਟੇਬਲ ਜੋ ਅਗਲੇ ਸਾਲ ਜਿਨ੍ਹਾਂ ਨੇ ਕਰਨਾ, ਜੇ ਕੰਪਲੀਟ ਮੈਥ ਤੁਸੀਂ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਐਸਐਸਸੀ ਦੀ ਤਿਆਰੀ ਕਰਦੇ ਹੋ, ਚਾਹੇ ਤੁਸੀਂ ਬੈਂਕਿੰਗ ਦੀ ਤਿਆਰੀ ਕਰ ਰਹੇ ਹੋ, ਬੈਂਕਿੰਗ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਰੇਲਵੇ ਦੀ ਤਿਆਰੀ ਕਰ ਰਹੇ ਹੋ, ਠੀਕ ਹੈ ਜੀ, ਚਾਹੇ ਤੁਸੀਂ ਰੇਲਵੇ ਦੀ ਪ੍ਰੈਪਰੇਸ਼ਨ ਕਰ ਰਹੇ ਹੋ। ਇਸ ਤੋਂ ਇਲਾਵਾ ਜੇ ਤੁਸੀਂ P C S ਦੇ ਵਿੱਚ ਵੀ ਜੋ ਸੀ ਸੈਟ ਹੁੰਦੇ ਨੇਗੇ, ਪੀ P C S ਹੋ ਗਿਆ ਚਾਹੇ U P S C C SAT ਹੈਗਾ ਜਿਹੜਾ, ਉਹ ਇਹਦੇ ਨਾਲ ਕੰਪਲੀਟਲੀ ਤੁਸੀਂ ਕਰੈਕ ਕਰ ਸਕਦੇ ਹੋ। ਕੰਪਲੀਟਲੀ ਮਤਲਬ ਕੰਪਲੀਟਲੀ, ਜੇ ਮੈਂ ਕਹਿਤਾ ਕੰਪਲੀਟਲੀ ਤਾਂ ਇਹਦਾ ਮਤਲਬ ਤੁਸੀਂ ਉਹਨੂੰ ਕਰੈਕ ਕਰ ਸਕਦੇ ਹੋ। ਇਸ ਤੋਂ ਇਲਾਵਾ ਚਾਹੇ C D S ਹੋਵੇ, ਚਾਹੇ ਹੋਵੇ N D A, ਇਹਦੇ ਨਾਲ ਤੁਸੀਂ ਕਲੀਅਰ ਇਹ ਆਰਾਮ ਨਾਲ ਕਰ ਲਓਗੇ। ਠੀਕ ਹੈ ਜੀ। ਸੋ ਹੁਣ ਆਪਾਂ ਬੈਚ ਦੀ ਇੰਟਰੋਡਕਸ਼ਨ ਥੋੜੀ ਜਿਹੀ ਹੋਗੀ, ਨਾਲ ਨਾਲ ਮੈਂ ਤੁਹਾਨੂੰ ਬੈਚ ਦੇ ਵਿੱਚ ਵੀ ਦੱਸਦਾ ਜਾਊਂਗਾ ਕਿ ਕੈਲਕੂਲੇਸ਼ਨਸ, ਬੂਸਟਰਸ, ਐਡਵਾਂਸ ਮੈਥਡਸ, ਹਰੇਕ ਚੀਜ਼ ਦੇ ਦੋ ਤੋਂ ਤਿੰਨ ਮਤਲਬ ਆਪਣੇ ਮੈਥਡਸ ਵੀ ਕਿਹਦੇ ਕਿਹੜੇ ਨਾਲ ਸੋਲਵ ਹੋਣ, ਉਹ ਸਾਰੇ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ। ਸੋ ਅੱਜ ਆਪਾਂ ਕਰਨ ਜਾ ਰਹੇ ਹਾਂਗੇ ਵੈਦਿਕ ਮੈਥਸ ਦੀ ਸਟਾਰਟਿੰਗ। ਥੋੜੀ ਜਿਹੀ ਅੱਜ ਆਪਾਂ ਸਟਾਰਟਿੰਗ ਕਰ ਲੈਂਦੇ ਹਾਂ, ਬਾਕੀ ਫਿਰ ਕੱਲ ਤੋਂ ਰੈਗੂਲਰ ਜੋ ਕਲਾਸਿਸ ਨੇ ਆਪਣੀਆਂ ਚੱਲਦੀਆਂ ਹੀ ਰਹਿਣੀਆਂ ਨੇ। ਸੋ ਵੈਦਿਕ ਮੈਥਸ ਬਹੁਤ ਜ਼ਿਆਦਾ ਪਿਆਰੀ ਚੀਜ਼ ਹੈ ਇਹ, ਮਤਲਬ ਅੱਜ ਦੀ ਲੋੜ ਹੈ ਇਹ ਸਿੱਖਣ ਦੀ, ਪਰ ਇਦਾਂ ਨਹੀਂ ਇੱਕ ਵਾਰ ਵੀ ਜੇ ਤੁਸੀਂ ਸਿੱਖ ਲਿਆ, ਸਿੱਖਣਾ ਤਾਂ ਆਸਾਨ ਆ, ਪਰ ਜਦੋਂ ਪ੍ਰੈਕਟਿਸ ਕਰ ਲਈ ਫੇਰ ਤੁਹਾਨੂੰ ਇਹਦਾ ਫਾਇਦਾ ਹੋਣਾ। ਦਸ ਤੋਂ ਪੰਦਰਾਂ ਮਿੰਟ ਰੋਜ਼ ਜੋ ਮੈਂ ਟ੍ਰਿਕਸ ਦੱਸੂਗਾ ਵੈਦਿਕ ਮੈਥਸ ਤੇ ਆਪਾਂ ਅੱਜ ਕਰਨੀਆਂ ਨੇਗੀਆਂ ਸਕੇਅਰਿੰਗ ਦੀਆਂ ਟ੍ਰਿਕਸ। ਸਕੇਅਰਿੰਗ ਟ੍ਰਿਕਸ ਅੱਜ ਆਪਾਂ ਡਿਸਕਸ ਕਰਾਂਗੇ, ਜਿਹਦੇ ਨਾਲ ਤੁਸੀਂ ਸਕੇਅਰਿੰਗ ਟ੍ਰਿਕਸ ਆਪਾਂ ਇਦਾਂ ਕਰਨੀਆਂ ਨੇ ਕਿ ਤੁਸੀਂ ਇੱਕ ਤੋਂ ਲੈ ਕੇ ਇੱਕ ਸੌ ਪੱਚੀ ਜਾਂ ਇੱਕ ਸੌ ਪੰਜਾਹ ਦਾ ਸਕੇਅਰ ਆ ਜੋ ਆਪਣੀਆਂ ਟਿਪਸ ਦੇ ਉੱਤੇ ਯਾਦ ਕਰ ਲਓ ਤੇ ਤੁਹਾਨੂੰ ਪੈਨਸਲ ਚੱਕਣ ਦੀ ਵੀ ਲੋੜ ਨਾ ਪਵੇ, ਮੂੰਹ ਜ਼ਬਾਨੀ ਤੁਸੀਂ ਸੋਲਵ ਕਰ ਲਓ। ਇਦਾਂ ਆਪਾਂ ਇਹ ਚੀਜ਼ ਮਤਲਬ ਇਹਦੀ ਤਿਆਰੀ ਕਰਾਂਗੇ। ਠੀਕ ਹੈ, ਸਕੇਅਰਿੰਗ ਟ੍ਰਿਕਸ ਅੱਜ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਸਕੇਅਰਿੰਗ ਟ੍ਰਿਕਸ ਕਰਾਂਗੇ ਉਹ ਨੰਬਰ ਜਿਨ੍ਹਾਂ ਦੇ ਲਾਸਟ ਯੂਨਿਟ ਡਿਜਿਟ ਹੈਗਾ ਜਿਹੜਾ ਉਹ ਪੰਜ ਹੋਵੇ। Squaring tricks for unit digit with five. ਸਭ ਤੋਂ ਪਹਿਲੀ ਜੋ ਆਪਾਂ ਅੱਜ ਸਟਾਰਟਿੰਗ ਕਰਨ ਜਾ ਰਹੇ ਹਾਂਗਾ, ਰੱਬ ਦਾ ਨਾਮ ਲੈ ਕੇ, ਧੰਨਵਾਦ ਵਾਹਿਗੁਰੂ ਜੀ, ਤੁਸੀਂ ਸਾਨੂੰ ਮੌਕਾ ਦੇ ਰਹੇ ਹੋ। ਠੀਕ ਹੈ, ਪਰਮਾਤਮਾ ਦਾ ਨਾਮ ਲੈ ਕੇ ਜੋ ਆਪਾਂ ਸਟਾਰਟਿੰਗ ਕਰਨ ਜਾ ਰਹੇ ਹਾਂ ਉਹ ਹੈਗਾ squaring tricks, squaring tricks for with, ਚਾਹੇ ਤੁਸੀਂ ਇੰਗਲਿਸ਼ ਮੀਡੀਅਮ ਹੋ ਚਾਹੇ ਪੰਜਾਬੀ ਮੀਡੀਅਮ, ਤੁਹਾਨੂੰ ਕੋਈ ਦਿੱਕਤ ਆਉਣ ਵਾਲੀ ਹੈ ਨਹੀਂ, ਕਿਉਂਕਿ ਮੈਂ ਪੰਜਾਬੀ ਦੇ ਵਿੱਚ ਵੀ ਜੋ ਟਰਮਸ ਨੇ ਉਹ ਬੋਲਦਾ ਜਾਊਂਗਾ ਤੇ ਇੰਗਲਿਸ਼ ਦੇ ਵਿੱਚ ਆਪਾਂ ਲਿਖਦੇ ਵੀ ਜਾਵਾਂਗੇ। With unit digit, unit digit ਆਪਾਂ ਕਿਹੜਾ ਲਿਖਣਾ, ਪੰਜ। ਯੂਨਿਟ ਡਿਜਿਟ ਪੰਜ ਦਾ ਹੁਣ ਇੱਥੇ ਕੀ ਮਤਲਬ ਆ ਕਿ ਜਿੱਦਾਂ ਕੋਈ ਵੀ ਨੰਬਰ ਆ ਚਾਰ ਸੌ ਪਚਵੰਜਾ, ਚਾਰ ਸੌ ਪਚਵੰਜਾ ਹੋ ਗਿਆ। ਤਾਂ ਉਹਦੇ ਯੂਨਿਟ ਡਿਜਿਟ ਆ, ਯੂਨਿਟ ਡਿਜਿਟ ਹੁੰਦਾਗਾ ਪਹਿਲਾਂ, ਫਿਰ ਦੂਜਾ ਹੁੰਦਾਗਾ ਟੈਂਸ, ਫਿਰ ਸੌਰੀ ਟੈਂਸ, ਫਿਰ ਹੁੰਦਾਗਾ ਹੰਡਰਡ। ਠੀਕ ਹੈ ਜੀ। ਯੂਨਿਟ ਡਿਜਿਟ ਤੇ ਜਿਹਦੇ ਪੰਜ ਹੋ, ਉਹਦਾ ਸਕੁਏਅਰ ਆਪਾਂ ਕਿਵੇਂ ਸੋਲਵ ਕਰਨਾ, ਅੱਜ ਆਪਾਂ ਇਹ ਟ੍ਰਿਕ ਜਾਣਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਇੱਕ ਸੌਖਾ ਜਿਹਾ ਨੰਬਰ ਲੈ ਲੈਂਦੇ ਆਂਗੇ, ਇਹਨੂੰ ਆਪਾਂ A ਦੇ ਦਿੰਦੇ ਆ। ਤੇ ਮੈਂ ਹੋਮਵਰਕ ਦਊਂਗਾ ਜਿਹੜਾ ਤੁਸੀਂ ਉਹ ਕਮੈਂਟਸ ਕਰਕੇ ਮੈਨੂੰ ਲਿਖ ਕੇ ਦੇਣਾ ਕਿ ਜੀ ਜੋ ਤੁਸੀਂ ਹੋਮਵਰਕ ਦਿੱਤਾ ਉਹਦੇ ਆਨਸਰਸ ਇਹ ਨੇ। ਤੇ ਜੇ ਤੁਸੀਂ ਨੋਟਸ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਆ, ਤੁਸੀਂ ਨੋਟਸ ਕਦੇ ਵੀ ਮੇਰੇ ਤੋਂ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ। ਇੰਸਟਾਗ੍ਰਾਮ ਤੇ ਤਾਂ ਮੈਂ ਦੱਸ ਰਿਹਾ ਹਾਂ ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਕੌਣ-ਕੌਣ ਤਿਆਰੀ ਕਰ ਰਿਹਾ। ਟੈਲੀਗ੍ਰਾਮ ਦੇ ਉੱਤੇ ਪਤਾ ਨਹੀਂ ਲੱਗਦਾ ਹੁੰਦਾ, ਕਿਉਂਕਿ ਕਈ ਸਿੱਧਾ ਨੋਟਸ ਮਤਲਬ ਡਾਊਨਲੋਡ ਕਰ ਲੈਂਦੇ ਤੇ ਆਪਾਂ ਨੂੰ ਕੰਟੈਕਟ ਦੇ ਵਿੱਚ ਵੀ ਨਹੀਂ ਆਉਂਦੇ ਬੱਚੇ ਕਿ ਕਿਹੜੇ-ਕਿਹੜੇ ਤਿਆਰੀ ਕਰ ਰਹੇ। ਇੰਸਟਾਗ੍ਰਾਮ ਤੇ ਨੋਟਸ ਪ੍ਰੋਵਾਈਡ ਕਰਨ ਦਾ ਸਿਰਫ ਇੱਕੋ ਇੱਕ ਮਕਸਦ ਇਹੀ ਆ। ਸੋ ਸਭ ਤੋਂ ਪਹਿਲਾਂ ਆਪਾਂ ਇੱਕ ਛੋਟਾ ਨੰਬਰ ਲੈ ਲੈਂਦੇ ਆ, ਪੈਂਤੀ ਦਾ ਸਕੁਏਅਰ। ਠੀਕ ਹੈ ਜੀ। ਹੁਣ ਮੇਰੀ ਇੱਕ ਗੱਲ ਧਿਆਨ 'ਚ ਰੱਖਿਓ ਕਿ ਇੱਕ ਤੋਂ ਲੈ ਕੇ ਪੱਚੀ ਦੇ ਜੋ ਤੁਸੀਂ ਵੈਸੇ ਤਾਂ ਟ੍ਰਿਕਸ ਦੇ ਨਾਲ ਵੀ ਹੋ ਜਾਊਗਾ ਕੰਮ, ਪਰ ਤੁਸੀਂ ਇੱਕ ਤੋਂ ਲੈ ਕੇ ਜੋ ਪੱਚੀ ਹੈਗਾ, ਇੱਕ ਤੋਂ ਲੈ ਕੇ ਪੱਚੀ ਤੱਕ ਦੇ ਜਿਹੜੇ ਸਕੁਏਅਰ ਨੇ ਉਹ ਮੂੰਹ ਜ਼ਬਾਨੀ ਯਾਦ ਕਰਨੇ ਨੇ। ਇਹ ਤੁਹਾਡਾ ਹੋਮਵਰਕ ਆ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਪੱਚੀ ਤੱਕ ਦੇ ਸਕੁਏਅਰ ਮੂੰਹ ਜ਼ਬਾਨੀ ਯਾਦ ਹੋਣੇ ਚਾਹੀਦੇ ਆ। ਠੀਕ ਹੈ ਜੀ। ਹੁਣ ਪੈਂਤੀ ਦਾ ਆਪਾਂ ਸਕੁਏਅਰ ਕਰਨਾ। ਇਹ ਤੁਹਾਨੂੰ ਸਕੁਏਅਰ ਮੈਂ ਦੇਖ ਲਓ ਕੈਲਕੂਲੇਟਰ ਤੋਂ ਵੀ ਤੇਜ਼ ਕਰਨਾ ਸਿਖਾ ਦੂੰਗਾ। ਅਗਲਾ ਹਜੇ ਪੈਂਤੀ ਇੰਟੂ ਪੈਂਤੀ ਲਿਖੋ, ਜਿਹਨੂੰ ਤੁਸੀਂ ਸਕੁਏਅਰ ਬੋਲ ਵੀ ਦੋਗੇ, ਇਸ ਹਿਸਾਬ ਨਾਲ ਆਪਾਂ ਕਰਾਂਗੇ। ਠੀਕ ਹੈ ਜੀ। ਫਿਰ ਇਹਦਾ ਸਕੁਏਅਰ ਕਰਨ ਵਾਸਤੇ ਆਪਾਂ ਇਹਨੂੰ ਦੋ ਪੋਰਸ਼ਨਾਂ ਦੇ ਵਿੱਚ ਚੇਂਜ ਕਰਾਂਗੇ, ਪੰਜ ਨੂੰ ਅਲੱਗ, ਤਿੰਨ ਨੂੰ ਅਲੱਗ ਡੀਲ ਕਰਾਂਗੇ। ਠੀਕ ਹੈ ਜੀ। ਪੰਜ ਨੂੰ ਡੀਲ ਕਰਨ ਵਾਸਤੇ ਇੱਥੇ ਆਪਾਂ ਦੋ ਪੋਰਸ਼ਨ ਬਣਾ ਲੈਂਦੇ ਆ। ਠੀਕ ਹੈ ਜੀ, ਦੋ ਪੋਰਸ਼ਨ ਬਣਾ ਲੈਂਦੇ ਆ। ਪਹਿਲੇ ਦੇ ਵਿੱਚ ਆਪਾਂ ਕੀ ਕਰਨਾਗਾ, ਪੰਜ ਦਾ ਸਕੁਏਅਰ ਕਰਨਾਗਾ, ਜਿਹੜਾ ਆਪਾਂ ਨੂੰ ਲਾਸਟ ਦੇ ਵਿੱਚ ਯੂਨਿਟ ਡਿਜਿਟ ਦੇ ਵਿੱਚ ਆ, ਜੋ ਯੂਨਿਟ ਡਿਜਿਟ ਦੇ ਵਿੱਚ ਆ ਉਹਦਾ ਆਪਾਂ ਸਕੁਏਅਰ ਕਰਨਾ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪੰਜ ਦਾ ਸਕੁਏਅਰ ਆਊਗਾ ਪੱਚੀ। ਤੇ ਦੂਜੇ ਜਿਹੜੇ ਦੂਜਾ ਆਪਣੇ ਕੋਲ ਪਾਰਟ ਆ ਉਹਦੇ ਵਿੱਚ ਆਪਾਂ ਤਿੰਨ ਨੂੰ ਡੀਲ ਕਰਨਾ, ਆਹ ਵਾਲੇ ਤਿੰਨ ਨੂੰ ਡੀਲ ਕਰਨਾ। ਪਹਿਲਾਂ ਆਪਾਂ ਪੰਜ ਨੂੰ ਡੀਲ ਕੀਤਾ, ਫਿਰ ਆਪਾਂ ਤਿੰਨ ਨੂੰ ਡੀਲ ਕਰਨਾ। ਜਿਹੜਾ ਤਿੰਨ ਆ ਉਹਨੂੰ ਮਲਟੀਪਲਾਈ ਕਰਨਾ ਇੱਕ ਅਜਿਹੇ ਨੰਬਰ ਨਾਲ ਜੋ ਤਿੰਨ ਤੋਂ ਅਗਲਾ, ਯਾਨੀ ਕਿ ਤਿੰਨ ਚ ਇੱਕ ਐਡ ਕਰਕੇ। ਤਿੰਨ ਦੇ ਵਿੱਚ ਜਦੋਂ ਆਪਾਂ ਇੱਕ ਐਡ ਕਰਦੇ ਹਾਂ ਤਾਂ ਉਹ ਆ ਜਾਂਦਾ ਚਾਰ, ਤਿੰਨ ਚਾਰ ਦਾ ਬਾਰਾਂ। ਉਹ ਬਾਰਾਂ ਨੂੰ ਆਪਾਂ ਇੱਥੇ ਲਿਖ ਦੇਣਾ ਤੇ ਆਨਸਰ ਆ ਜਾਊਗਾ ਆਪਣੇ ਕੋਲ ਬਾਰਾਂ ਸੌ ਪੱਚੀ। ਜੇ ਹੁਣ ਆਪਾਂ ਸੋਲਵ ਕਰ ਰਹੇ ਹਾਂ, ਆਪਾਂ ਕਿਉਂਕਿ ਸਮਝਾ ਰਹੇ ਹਾਂ ਇਸ ਲਈ ਆਪਾਂ ਨੂੰ ਟਾਈਮ ਲੱਗ ਰਿਹਾ, ਨਹੀਂ ਤਾਂ ਆਪਾਂ ਸਿੱਧਾ ਕੀ ਕਰਦੇ ਹੁੰਦੇ ਆਗੇ, ਪੈਂਤੀ ਦਾ ਆਪਾਂ ਜਦੋਂ ਸਕੁਏਅਰ ਕਰਨਾ ਆਪਾਂ ਕੀ ਕਰਨਾਗਾ, ਪੰਜ ਨੂੰ ਅੱਡ, ਤਿੰਨ ਦੇ ਨਾਲ ਚੌਕੇ ਬਾਰਾਂ, ਬਸ ਇਦਾਂ ਸਿੱਧਾ ਆਨਸਰ ਇਦਾਂ ਆਉਣੇ ਨੇ। ਠੀਕ ਹੈ ਜੀ। ਇੱਕ ਵਾਰ ਮੈਂ ਫੇਰ ਸਮਝਾ ਦਿੰਦਾ ਤੁਹਾਨੂੰ।
ਦੇਖੋ, ਜਦ ਵੀ ਆਪਾਂ ਕਿਸੇ ਦੇ ਯੂਨਿਟ ਡਿਜਿਟ 'ਚ ਪੰਜ ਆ, ਉਹਨੂੰ ਦੋ ਪਾਰਟਸ ਦੇ ਵਿੱਚ ਚੇਂਜ ਕਰ ਲੈਣਾ। ਇੱਕ ਤਾਂ ਪੰਜ ਵਾਲਾ ਪਾਰਟ ਅੱਡ ਕਰ ਲੈਣਾ ਤੇ ਉਹਦੇ ਮੂਹਰੇ ਵਾਲਾ ਪਾਰਟ, ਚਾਹੇ ਇੱਕ ਡਿਜਿਟ ਆ ਚਾਹੇ ਦੋ ਡਿਜਿਟ ਆ, ਉਹਨੂੰ ਅੱਡ ਕਰ ਲੈਣਾ। ਪੰਜ ਦਾ ਸਕੁਏਅਰ ਕਰਕੇ ਆਪਾਂ ਉਹਨੂੰ ਇੱਕ ਅਲੱਗ ਬਾਕਸ ਦੇ ਵਿੱਚ ਲਿਖ ਲਓ, ਜੋ ਪਾਰਟ ਬਣਾਇਆ ਆਪਾਂ, ਤੇ ਜੋ ਆਪਾਂ ਆਪਣੇ ਕੋਲ ਪਹਿਲਾ ਡਿਜਿਟ ਆ ਪੰਜ ਤੋਂ ਅੱਗੇ ਵਾਲਾ, ਉਹਨੂੰ ਉਸ ਤੋਂ ਅਗਲੇ ਡਿਜਿਟ ਨਾਲ ਮਲਟੀਪਲਾਈ ਕਰ ਦੇਣਾ। ਕਹਿਣ ਦਾ ਮਤਲਬ ਆ ਜੇ ਤਿੰਨ ਆ ਤਾਂ ਉਹਦੇ ਵਿੱਚ ਇੱਕ ਐਡ ਕਰਕੇ ਉਹਦੇ ਨਾਲ ਮਲਟੀਪਲਾਈ। ਤਿੰਨ ਦੇ ਵਿੱਚ ਇੱਕ ਐਡ ਕੀਤਾ ਚਾਰ, ਤਿੰਨ ਦੇ ਵਿੱਚ ਇੱਕ ਐਡ ਕੀਤਾ ਚਾਰ ਆ ਗਿਆ ਆਪਣੇ ਕੋਲ, ਉਹਦੇ ਨਾਲ ਆਪਾਂ ਮਲਟੀਪਲਾਈ ਕਰਕੇ ਆਪਣੇ ਕੋਲ ਬਾਰਾਂ ਆ ਗਿਆ। ਬਾਰਾਂ ਨੂੰ ਆਪਾਂ ਨਾਲ ਲਿਖਤਾ, ਸੋ ਆਨਸਰ ਆਪਣੇ ਕੋਲ ਬਾਰਾਂ ਸੌ ਪੱਚੀ ਆ ਗਿਆ। ਸੋ ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਜੇ ਸਮਝ ਨਹੀਂ ਲੱਗੀ ਇੱਕ ਵਾਰ ਵੀਡੀਓ ਫੇਰ ਦੇਖ ਲਿਓ, ਪਰ ਆਪਾਂ ਬਹੁਤ ਸਾਰੇ ਸਮ ਸੋਲਵ ਕਰਾਂਗੇ ਜਿਹਦੇ ਨਾਲ ਤੁਹਾਨੂੰ ਡਾਊਟ ਰਹਿਣਾ ਹੀ ਨਹੀਂ। ਠੀਕ ਹੈ ਜੀ, ਇਹ ਪੈਂਤੀ ਦਾ ਸਕੁਏਅਰ ਆ ਗਿਆ। ਹੁਣ ਆਪਾਂ ਪੰਤਾਲੀ ਦਾ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਠੀਕ ਹੈ, ਪੰਤਾਲੀ ਦਾ ਜਦੋਂ ਆਪਾਂ ਕਰਨਾ, ਪੰਤਾਲੀ ਦਾ ਸਕੁਏਅਰ ਆਪਾਂ ਕਰਨਾ, ਜਿਵੇਂ ਕਿ ਆਪਾਂ ਕਿਹਾ ਸੀ ਕਿ ਆਪਾਂ ਇਹਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਨਾ। ਕਿੰਨੇ ਪਾਰਟਸ ਦੇ ਵਿੱਚ ਜੀ? ਦੋ ਪਾਰਟਸ ਦੇ ਵਿੱਚ। ਚਾਰ ਤੇ ਪੰਜ ਆ ਗਿਆ। ਹੁਣ ਚਾਰ ਦਾ ਆਪਾਂ ਕੀ ਕਰਨਾ? ਚਾਰ ਦਾ ਸਕੁਏਅਰ ਕਰਨਾ। ਚਾਰ, ਸੌਰੀ, ਪੰਜ ਦਾ ਪੰਜ ਆਪਣੇ ਕੋਲ ਆ ਗਿਆ ਲਾਸਟ ਦੇ ਵਿੱਚ। ਪੰਜ ਦਾ ਕੀ ਕਰਨਾ ਆਪਾਂ? ਸਕੁਏਅਰ ਕਰਨਾ। ਪੰਜ ਦਾ ਆਪਾਂ ਇੱਥੇ ਕੀ ਲਿਖ ਦਿੰਦਾ ਮੈਂ ਥੋੜਾ ਜਿਹਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ। ਪੰਜ ਦਾ ਸਕੁਏਅਰ ਕੀਤਾ, ਪੱਚੀ ਆ ਗਿਆ। ਹੁਣ ਇੱਥੇ ਚਾਰ ਸੀਗਾ, ਹੁਣ ਚਾਰ ਨੂੰ ਕੀ ਕਰਨਾ? ਚਾਰ ਦੇ ਵਿੱਚ ਇੱਕ ਐਡ ਕਰਕੇ ਉਹਦੇ ਨਾਲ ਮਲਟੀਪਲਾਈ ਕਰਨਾ। ਨਾਲ ਨਾਲ ਕੈਲਕੂਲੇਟਰ ਚੱਕ ਕੇ ਬਹਿ ਜਾਓ, ਨਾਲੇ ਚੈੱਕ ਕਰਦੇ ਜਾਓ ਕਿ ਸਰ ਸਹੀ ਕਰਾਉਂਦੇ ਵੀ ਨੇ ਕਿ ਨਾ। ਸੋ ਆਪਣੇ ਕੋਲ ਆਨਸਰ ਕਿੰਨਾ ਆ ਗਿਆ? ਵੀਹ ਪੱਚੀ। ਕਿੰਨਾ ਆ ਗਿਆ? ਵੀਹ ਪੱਚੀ, ਜੋ ਕਿ ਆਪਣਾ ਸਾਲ ਚੱਲ ਰਿਹਾ ਦੋ ਹਜ਼ਾਰ ਪੱਚੀ। ਠੀਕ ਹੈ ਜੀ, ਸੋ ਬਹੁਤ ਵਧੀਆ ਆਪਣੇ ਕੋਲ ਆਨਸਰ ਆਏਗਾ ਦੋ ਹਜ਼ਾਰ ਪੱਚੀ। ਤੇ ਜਦੋਂ ਆਪਾਂ ਸੋਲਵ ਕਰਦੇ ਹਾਂ, ਆਪਾਂ ਇਹ ਚੀਜ਼ਾਂ ਨਹੀਂ ਲਿਖਦੇ ਹੁੰਦੇ, ਆਪਾਂ ਨੂੰ ਪ੍ਰੈਕਟਿਸ ਇੰਨੀ ਹੋ ਜਾਂਦੀ ਹੈ ਕਿ ਆਪਾਂ ਮੂੰਹ ਜ਼ਬਾਨੀ ਸਿੱਧਾ ਆਨਸਰ ਲਿਖ ਦਿੰਦੇ ਹਾਂ ਕਿ ਪੰਜ ਦਾ ਸਕੁਏਅਰ ਪੱਚੀ, ਚਾਰ ਨੂੰ ਪੰਜ ਨਾਲ ਆਪਾਂ ਜਦੋਂ ਕਰਾਂਗੇ ਤਾਂ ਆਪਣੇ ਕੋਲ ਵੀਹ ਆਨਸਰ ਆ ਜਾਊ। ਬਸ ਇੰਨਾ ਕੁ ਟਾਈਮ ਹੀ ਲੱਗਣਾ, ਕੈਲਕੂਲੇਟਰ ਤੋਂ ਵੀ ਘੱਟ ਟਾਈਮ ਲੱਗਣਾ ਤੁਹਾਨੂੰ ਸੋਲਵ ਕਰਨ ਦੇ ਵਿੱਚ। ਠੀਕ ਹੈ ਜੀ, ਸੋ ਉਮੀਦ ਹੈ ਤੁਹਾਨੂੰ ਸਮਝ ਲੱਗ ਰਹੀ ਹੋਊਗੀ। ਠੀਕ ਹੈ ਜੀ, ਤੇ ਅੱਗੇ ਹੁਣ ਜਿਹੜਾ ਪਚਵੰਜਾ ਦਾ ਸਕੁਏਅਰ ਆ ਉਹ ਤੁਸੀਂ ਕਰਕੇ ਆਨਸਰ ਕਰਨਾਗਾ, ਪੈਂਹਠ ਦਾ ਸਕੁਏਅਰ ਕਰਨਾਗਾ ਤੇ ਪਚੱਤਰ ਦਾ ਸਕੁਏਅਰ ਤੁਸੀਂ ਆਨਸਰ ਕਰਨਾ। ਹੁਣ ਪਚਾਸੀ ਦਾ ਸਕੁਏਅਰ ਆ ਜੋ ਮੈਂ ਤੁਹਾਨੂੰ ਇੱਥੇ ਸੋਲਵ ਕਰਾ ਦੇਣਾ। ਠੀਕ ਹੈ ਜੀ, ਪਚਾਸੀ ਦਾ ਜੋ ਸਕੁਏਅਰ ਆ ਉਹਨੂੰ ਆਪਾਂ ਇੱਥੇ ਸੋਲਵ ਕਰ ਲੈਂਦੇ ਹਾਂ, ਪਚਾਸੀ ਦਾ ਸਕੁਏਅਰ। ਸੋ ਵੈਸੇ ਤਾਂ ਮੈਥਡ ਦਾ ਤੁਹਾਨੂੰ ਪਤਾ ਲੱਗ ਹੀ ਗਿਆਗਾ, ਵੱਧ ਸਮ ਕਰਾਉਣ ਦਾ ਇਹ ਹੈ ਤਾਂ ਕਿ ਤੁਹਾਨੂੰ ਕਲੈਰਿਟੀ ਹੋ ਜਾਵੇ। ਠੀਕ ਹੈ ਜੀ, ਕਲੈਰਿਟੀ ਜ਼ਰੂਰੀ ਆ। ਹੁਣ ਇਹਨੂੰ ਵੀ ਆਪਾਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਨਾ, ਪੰਜ ਤੇ ਅੱਠ। ਠੀਕ ਹੈ ਜੀ, ਦੋ ਚੀਜ਼ਾਂ ਨੇ, ਇਹਨਾਂ ਨੇ ਆਪਾਂ ਨੂੰ ਦੋ ਡੈਸ਼ਾਂ ਦੇ ਵਿੱਚ ਫਿਲਿੰਗ ਕਰਕੇ ਦੇਣੀ ਹੈ। ਪਹਿਲਾਂ ਪੰਜ ਦਾ ਸਕੁਏਅਰ ਕਰਾਂਗੇ, ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ ਹੈ ਕਿ ਜਦੋਂ ਵੀ ਪੰਜ ਪਿੱਛੇ ਹੋਵੇ ਤਾਂ ਹਰੇਕ ਦੇ ਲਾਸਟ ਦੇ ਵਿੱਚ ਪੱਚੀ ਹੀ ਆਉਣਾ, ਸਕੁਅਰ ਕਰੇ ਤੇ ਸਕੁਅਰ ਕਰੇ ਤੇ ਪੱਚੀ ਹੀ ਆਉਣਾ। ਹੁਣ ਅੱਠ ਆ ਤਾਂ ਅੱਠ ਨੂੰ ਕਿਹਦੇ ਨਾਲ ਮਲਟੀਪਲਾਈ ਕਰਨਾ? ਅੱਠ ਤੋਂ ਅਗਲਾ ਕੀ ਹੁੰਦਾਗਾ? ਨੌਂ। ਅੱਠ ਨੌਂ ਜਾਂ ਬਹੱਤਰ, ਨੌਂ ਅੱਠ ਬਹੱਤਰ, ਠੀਕ ਹੈ ਜੀ। ਸੋ ਆਨਸਰ ਆਪਣੇ ਕੋਲ ਆ ਗਿਆ ਸੱਤ ਦੋ ਦੋ ਪੰਜ। ਇਹਦਾ ਮਤਲਬ ਇਹ ਹੋ ਗਿਆ ਕਿ ਜਦੋਂ ਆਪਾਂ ਸਿੱਧਾ ਲਿਖਣਾ, ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ ਕਿ ਇਹ ਚੀਜ਼ਾਂ ਉਦੋਂ ਤੁਸੀਂ ਨਹੀਂ ਲਿਖਣੀਆਂ, ਇਹ ਚੀਜ਼ਾਂ ਦਿਮਾਗ ਦੇ ਵਿੱਚ ਕਰਨੀਆਂ ਨੇ ਕਿ ਪੰਜ ਦਾ ਪੱਚੀ ਆ ਗਿਆ ਜੀ, ਅੱਠ ਨਾਮ ਅੱਠ ਨਾਮ ਬਹੱਤਰ, ਠੀਕ ਹੈ ਜੀ। ਸੋ ਆਨਸਰ ਆਪਣੇ ਕੋਲ ਇਹ ਆ ਜਾਣਾ। ਤੇ ਹੁਣ ਜੇ ਥੋੜਾ ਜਿਹਾ ਵੱਡਾ ਨੰਬਰ ਤੁਸੀਂ ਕਹੋਗੇ ਵੀ ਵੱਡੇ ਨੰਬਰ ਨੂੰ ਵੀ ਕਰਕੇ ਦਿਖਾਓ, ਤਾਂ ਆਪਾਂ ਤੁਹਾਨੂੰ ਵੱਡਾ ਨੰਬਰ ਵੀ ਸੋਲਵ ਕਰਾ ਦਿੰਦੇ ਹਾਂ, ਠੀਕ ਹੈ ਜੀ। ਥੋੜੇ ਪੇਜ ਵੀ ਐਡ ਕਰ ਲਈਏ ਤੇ ਵੱਡਾ ਨੰਬਰ ਆਪਾਂ ਲੈ ਲਈਏ, ਪਹਿਲਾਂ ਇੱਕ ਸੌ ਪੰਜ ਲੈ ਲੈਂਦੇ ਹਾਂ, ਫਿਰ ਥੋੜਾ ਹੋਰ ਵੱਡਾ ਨੰਬਰ ਇੱਕ ਲੈ ਲਾਂਗੇ। ਤਾਂ ਪਚਾਨਵੇਂ ਦਾ ਤੁਸੀਂ ਖੁਦ ਕਰਨਾਗਾ, ਉਹਦਾ ਵੀ ਆਨਸਰ ਤੁਸੀਂ ਕਮੈਂਟ ਕਰਕੇ ਦੱਸਣਾਗਾ। ਇੱਕ ਸੌ ਪੰਜ ਦਾ ਹੁਣ ਆਪਾਂ ਸਕੁਅਰ ਕਰ ਦਿਆਂਗੇ। ਹੁਣ ਤੁਸੀਂ ਕਹੋਗੇ ਜੀ ਇੱਕ ਸੌ ਪੰਜ ਦੇ ਵਿੱਚ ਤਾਂ ਤਿੰਨ ਅੱਖਰ ਆ ਗਏ, ਹੁਣ ਇਹਨੂੰ ਕਿਵੇਂ ਸੋਲਵ ਕਰੀਏ? ਤਾਂ ਇਹਨੂੰ ਵੀ ਉਵੇਂ ਸੋਲਵ ਕਰਨਾ। ਦੇਖੋ, ਆਪਾਂ ਪੰਜ ਨੂੰ ਅੱਡ ਲਿਖਣਾ ਗਾ, ਆਪਣਾ ਮੇਨ ਮੋਟਿਵ ਆ ਆਪਾਂ ਪੰਜ ਨੂੰ ਅਲੱਗ ਲਿਖਣਾ ਤੇ ਬਾਕੀ ਨੂੰ ਅਲੱਗ ਲਿਖਣਾ, ਉਹਨੂੰ ਅੱਡ ਤੋੜਨਾ, ਚਾਹੇ ਦੋ ਅੱਖਰ ਹੋਣ ਚਾਹੇ ਤਿੰਨ ਅੱਖਰ ਹੋਣ। ਹੁਣ ਜਿਹੜਾ ਪੰਜ ਨੂੰ ਅਲੱਗ ਲਿਖ ਲਓ, ਦਸ ਨੂੰ ਅਲੱਗ ਲਿਖ ਲਓ, ਜੋ ਆਪਾਂ ਨੂੰ ਮਿਲਿਆ ਗਾ। ਹੁਣ ਇਹਨਾਂ ਨੇ ਦੋ ਆਪਾਂ ਨੂੰ ਡੈਸ਼ਿਜ਼ ਫਿਲ ਕਰਕੇ ਦੇਣੀਆਂ ਨੇ। ਪਹਿਲੇ ਦਾ ਤਾਂ ਜਿਵੇਂ ਆਪਾਂ ਨੂੰ ਪਤਾ ਹੀ ਹੈ, ਸਕੁਅਰ ਕਰਨਾ ਆਪਾਂ ਪੰਜ ਪੰਜ ਪੱਚੀ, ਤੇ ਜਿਹੜਾ ਦਸ ਆ ਉਹਨੂੰ ਹੁਣ ਆਪਾਂ ਇੱਕ ਐਡ ਕਰਕੇ ਮਲਟੀਪਲਾਈ ਕਰਨਾ। ਦਸ ਤੋਂ ਬਾਅਦ ਕੀ ਹੁੰਦਾਗਾ? ਗਿਆਰਾਂ। ਵੈਰੀ ਗੁੱਡ, ਦਸ ਤੋਂ ਬਾਅਦ ਗਿਆਰਾਂ ਹੁੰਦਾ। ਜਦੋਂ ਆਪਾਂ ਇਹਨਾਂ ਨੂੰ ਮਲਟੀਪਲਾਈ ਕਰਾਂਗੇ ਇਹ ਇੱਕ ਸੌ ਦਸ ਦੇ ਦੂ, ਜਾਣੀ ਕਿ ਇੱਕ ਸੌ ਦਸ ਤੇ ਪੱਚੀ ਇਹਦਾ ਆਨਸਰ ਆ ਜਾਊਗਾ। ਇੱਕ ਸੌ ਦਸ ਤੇ ਪੱਚੀ ਇਹਦਾ ਆਨਸਰ ਆ ਜੂ। ਇਹਦੇ ਸਕੁਅਰ ਕਰਨ ਦੇ ਹੋਰ ਵੀ ਤਰੀਕੇ ਹੁੰਦੇ ਨੇ, ਪਹਿਲਾਂ ਆਪਾਂ ਆਸਾਨ ਆਸਾਨ ਕਰ ਲਈਏ ਤਾਂ ਕਿ ਤੁਹਾਨੂੰ ਇੱਕ ਦਿਨ ਦੇ ਵਿੱਚ ਹੀ ਮੁਸ਼ਕਲ ਨਾ ਆਉਣ ਲੱਗ ਜੇ ਸਿੱਖਣ ਦੇ ਵਿੱਚ, ਠੀਕ ਹੈ ਜੀ। ਸੋ ਇਹਦਾ ਆਨਸਰ ਆ ਗਿਆ ਇੱਕ ਸੌ ਦਸ ਤੇ ਪੱਚੀ। ਆਪਾਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਜਦੋਂ ਆਪਾਂ ਇੱਕ ਸੌ ਪੰਜ ਦਾ ਸਕੁਅਰ ਕੀਤਾ, ਆਪਾਂ ਪੰਜ ਨੂੰ ਅਲੱਗ ਕਰਕੇ ਲਿਖਿਆ, ਪੰਜ ਦਾ ਪੱਚੀ ਕਰਤਾ, ਦਸ ਨੂੰ ਗਿਆਰਾਂ ਦੇ ਨਾਲ ਜਦੋਂ ਕੀਤਾ ਇੱਕ ਸੌ ਦਸ ਆ ਗਿਆ। ਇਹ ਸਿੱਧਾ ਬਸ ਉਦੋਂ ਹੀ ਆਨਸਰ ਲਿਖਣਾ। ਜਦ ਨੂੰ ਕਿਸੇ ਨੇ ਕੈਲਕੂਲੇਟਰ ਤੇ ਇੱਕ ਸੌ ਪੰਜ ਲਿਖਣਾ, ਆਪਾਂ ਆਨਸਰ ਵੀ ਲਿਖ ਦੇਣਾ, ਠੀਕ ਹੈ ਜੀ। ਸੋ ਇਹ ਚੀਜ਼ਾਂ ਨਾਲ ਤੁਹਾਡੀ ਕੈਲਕੂਲੇਸ਼ਨ ਫਾਸਟ ਹੀ ਹੋਣੀ ਆ, ਇਹ ਚੀਜ਼ ਦਾ ਧਿਆਨ ਰੱਖਿਓ। ਬਸ ਗੱਲ ਆ ਕਿ ਤੁਸੀਂ ਡੇਲੀ ਇਸ ਚੀਜ਼ ਨੂੰ ਦਸ ਤੋਂ ਪੰਦਰਾਂ ਮਿੰਟ ਦੇਣੇ ਆ ਪ੍ਰੈਕਟਿਸ ਨੂੰ। ਹੁਣ ਇੱਕ ਸੌ ਪੰਦਰਾਂ ਦਾ ਤੁਸੀਂ ਆਪ ਸੋਲਵ ਕਰਿਓ, ਮੈਂ ਤੁਹਾਨੂੰ ਇੱਕ ਸੌ ਪੱਚੀ ਦਾ ਸੋਲਵ ਕਰਾ ਦਿੰਦਾ, ਠੀਕ ਹੈ ਜੀ। ਹੁਣ ਇੱਕ ਸੌ ਪੱਚੀ ਦੇ ਵਿੱਚ ਸੇਮ ਉਹੀ ਮੈਥਡ, ਪੰਜ ਨੂੰ ਅੱਡ ਸੋਲਵ ਕਰੋ।
ਬਾਰਾਂ ਨੂੰ ਅੱਡ ਡੀਲ ਕਰੋ। ਠੀਕ ਹੈ ਜੀ, ਇਹਨਾਂ ਨੇ ਆਪਾਂ ਨੂੰ ਦੋ ਡੈਸ਼ਿਜ਼ ਫਿਲ ਕਰਕੇ ਦੇਣੀਆਂ ਨੇ। ਪੰਜ ਨੇ ਕੀ ਕਰਨਾ? ਸਕੁਏਅਰ ਪੰਜ ਦਾ ਕਰਨਾ ਆਪਾਂ। ਠੀਕ ਹੈ ਜੀ, ਬਾਰਾਂ ਦੇ ਵਿੱਚ ਇੱਕ ਜੋੜੇ ਤਾਂ ਬਾਰਾਂ ਦੇ ਵਿੱਚ ਜਦੋਂ ਆਪਾਂ ਇੱਕ ਜੋੜਾਂਗੇ ਤਾਂ ਉਹ ਤੇਰਾਂ ਨਾਲ ਮਲਟੀਪਲਾਈ ਕਰਨਾ ਪੈਣਾ। ਹੁਣ ਤੁਹਾਡੀ ਜੇ ਮਲਟੀਪਲਾਈ ਸਟਰੋਂਗ ਆ, ਫਿਰ ਤਾਂ ਤੁਸੀਂ ਸਿੱਧਾ ਲਿਖ ਦੋਗੇ ਕਿ ਤੇਰਾਂ ਦੂਣੀ ਜੀ ਛੱਬੀ, ਤੇਰਾਂ ਏਕਮ ਤੇਰਾਂ ਤੇ ਦੋ ਪੰਦਰਾਂ, ਇਹ ਆਨਸਰ ਆ ਗਿਆ ਇੱਕ ਸੌ ਛਪੰਜਾ ਪੱਚੀ। ਨਹੀਂ ਫਿਰ ਵੈਸੇ ਤੁਹਾਡੀ ਕੈਲਕੂਲੇਸ਼ਨ ਇੰਨੀ ਸਟਰੋਂਗ ਹੋਣੀ ਚਾਹੀਦੀ ਹੈ, ਵੀਹ ਤੱਕ ਤੁਹਾਨੂੰ ਪਹਾੜੇ ਆਉਂਦੇ ਹੋਣ, ਇੱਕ ਤੋਂ ਪੱਚੀ ਤੁਹਾਨੂੰ ਸਕੁਏਅਰ ਯਾਦ ਹੋਣ ਜਾਂ ਤੀਹ ਤੱਕ, ਤੇ ਇੱਕ ਤੋਂ ਵੀਹ ਤੱਕ ਤੁਹਾਨੂੰ ਕਿਊਬ ਯਾਦ ਹੋਣੇ ਚਾਹੀਦੇ ਨੇ। ਠੀਕ ਹੈ ਜੀ, ਇੱਕ ਤੋਂ ਵੈਸੇ ਤਾਂ ਤੀਹ ਤੱਕ ਹੀ ਤੁਹਾਨੂੰ ਟੇਬਲ ਯਾਦ ਹੋਣੇ ਚਾਹੀਦੇ। ਤੇ ਹੁਣ ਜਿਹਨੂੰ ਆਉਂਦਾ ਹੋਊਗਾ ਉਹਨੇ ਕੀ ਕਰਨਾ? ਪੰਜ ਦਾ ਜੀ ਸਕੁਏਅਰ ਪੱਚੀ ਤੇ ਬਾਰਾਂ ਨੂੰ ਤੇਰਾਂ ਨਾਲ ਮਲਟੀਪਲਾਈ ਕੀਤਾ ਇੱਕ ਸੌ ਛਪੰਜਾ। ਤੇ ਹੁਣ ਜਿਹੜੇ ਵੀ ਮੈਂ ਨੰਬਰ ਤੁਹਾਨੂੰ ਦੱਸੇ ਹੈਗੇ, ਉਹਦਾ ਤੁਸੀਂ ਸਕੁਏਅਰ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ। ਉਮੀਦ ਹੈ ਤੁਹਾਨੂੰ ਸਮਝ ਲੱਗੀ ਹੋਊ। ਜੇ ਕੁਝ ਸਮਝ ਨਾ ਲੱਗੀ ਤਾਂ ਡਾਊਟ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ। ਤੇ ਹੁਣ ਅੱਜ ਦੀ ਆਪਾਂ ਜਿਹੜੀ ਦੂਜੀ ਟ੍ਰਿਕ ਆ ਉਹ ਕਰਾਂਗੇ squaring of squaring of numbers of numbers with with all digits। ਥੋੜੀ ਸ਼ਾਇਦ ਤੁਹਾਨੂੰ ਡਿਸਟਰਬੈਂਸ ਹੋ ਰਹੀ ਹੋਵੇ ਕਿਉਂਕਿ ਬਾਹਰੋਂ ਆਪਣੇ ਇੱਥੇ ਕੋਲ ਹੀ ਮਸਜਿਦ ਆ, ਉਹਦੇ ਵਿੱਚ ਥੋੜਾ ਉਹ ਕਰ ਰਹੇ ਨੇ। ਵਿਦ ਆਲ ਡਿਜਿਟਸ ਵਨ, ਜਿਹਦੇ ਡਿਜਿਟ ਸਾਰੀ ਵਨ ਹੋਣ ਤਾਂ ਉਹਦਾ ਜਿਹੜਾ ਆਪਾਂ ਸਕੁਏਅਰ ਕਰਨਾਗਾ, ਉਹ ਚੀਜ਼ ਅੱਜ ਆਪਾਂ ਇੱਥੇ ਹੁਣ ਡਿਸਕਸ ਕਰਾਂਗੇ। ਤਾਂ ਬਹੁਤ ਜ਼ਿਆਦਾ ਆਸਾਨ ਆ ਇਹ, ਕਿਉਂਕਿ ਇੱਕ ਦੇ ਇੱਕ ਆਪਦੇ ਆਪ ਨੂੰ ਰਿਪੀਟ ਕਰਦਾਗਾ। ਇਹ ਚੀਜ਼ ਸਮਝ ਲਓ ਕਿ ਜਿਹੜਾ ਇੱਕ ਹੈਗਾ ਉਹ ਆਪਣੇ ਆਪ ਨੂੰ ਰਿਪੀਟ ਕਰਦਾਗਾ। ਹੁਣ ਪਹਿਲਾਂ ਦੇਖੋ, ਜਦੋਂ ਆਪਾਂ ਇੱਕ ਦਾ ਸਕੁਏਅਰ ਕਰਦੇ ਆਂਗੇ ਕਿੰਨਾ ਹੁੰਦਾ? ਇੱਕ। ਤੇ ਹੁਣ ਜਿਹਨੂੰ ਜਿਹਨੂੰ ਗਿਆਰਾਂ ਦਾ ਸਕੁਏਅਰ ਯਾਦ ਆ, ਉਹ ਪਹਿਲਾਂ ਹੀ ਦੱਸੋ ਵੀ ਗਿਆਰਾਂ ਦਾ ਸਕੁਏਅਰ ਕਿੰਨਾ ਹੁੰਦਾ। ਗਿਆਰਾਂ ਦਾ ਸਕੁਏਅਰ ਹੁੰਦਾਗਾ ਇੱਕ ਸੌ ਇੱਕੀ। ਸੋ ਇੱਥੇ ਇੱਕ ਪੈਟਰਨ ਬਣ ਰਿਹਾ ਸ਼ਾਇਦ, ਜੇ ਤੁਹਾਨੂੰ ਦਿਖ ਰਿਹਾ ਹੋਵੇ, ਕਿ ਜਦੋਂ ਇੱਕ ਸੀਗਾ ਤਾਂ ਇੱਕ ਨੇ ਆਪਦਾ ਸਕੁਏਅਰ ਇੱਕ ਨੰਬਰ ਤੇ ਹੀ ਰੋਕਤਾ, ਤੇ ਕਿਉਂਕਿ ਇੱਕ ਤੋਂ ਬਾਅਦ ਤਾਂ ਕੋਈ ਡਿਜਿਟ ਨਹੀਂ ਨਾ ਆਉਂਦਾ, ਇਸ ਲਈ ਉਹਨੇ ਇੱਕ ਤੇ ਰੋਕਤਾ। ਹੁਣ ਜਦੋਂ ਗਿਆਰਾਂ ਆਇਆ, ਉਹਨੇ ਦੋ ਡਿਜਿਟ ਸੀ, ਕਹਿੰਦਾ ਠੀਕ ਹੈ ਚਲੋ ਆਪਾਂ ਗਿਣਤੀ ਸ਼ੁਰੂ ਕਰਦੇ ਹਾਂ। ਉਹਨੇ ਕਿਹਾ ਇੱਕ ਦੋ, ਫਿਰ ਕਹਿੰਦਾ ਚਲੋ ਪੁੱਠੀ ਗਿਣਤੀ ਲਿਖ ਦੋ, ਉਹਨੇ ਫਿਰ ਬੈਕ ਲਿਖਤਾ, ਇਹ ਆ ਗਿਆ ਇੱਕ ਦੋ ਇੱਕ। ਹੁਣ ਇਹ ਚੀਜ਼ ਨੂੰ ਸਮਝੋ ਕਿ ਇਹ ਪੈਟਰਨ ਆਪਾਂ ਜਦੋਂ ਆਪਣੇ ਕੋਲ ਤਿੰਨ ਏਕੇ ਹੋਣਗੇ ਫਿਰ ਇਹ ਕਿਵੇਂ ਫੋਲੋ ਹੋਊ। ਹੁਣ ਆਪਣੇ ਕੋਲ ਨੰਬਰ ਆਫ ਵਨਸ ਕਿੰਨੇ ਨੇ? ਤਿੰਨ ਨੇ, ਇਸ ਲਈ ਆਪਾਂ ਗਿਣਤੀ ਲਿਖਾਂਗੇ ਇੱਕ ਤੋਂ ਤਿੰਨ ਤੱਕ ਸਿੱਧੀ, ਇੱਕ ਦੋ ਤਿੰਨ। ਇਹ ਤਾਂ ਸਾਰਿਆਂ ਨੂੰ ਆਉਂਦਾ ਗਾ ਨਾ, ਜਿੰਨੇ ਨੰਬਰ ਆਫ ਵਨਸ ਨੇ ਉਨੀ ਗਿਣਤੀ ਸਿੱਧੀ ਲਿਖ ਦੇਣੀ ਆ। ਫਿਰ ਉਹ ਤੋਂ ਬਾਅਦ ਕੀ ਕਰਨਾ ਜੀ? ਆਪਾਂ ਗਿਣਤੀ ਪੁੱਠੀ ਲਿਖ ਦੇਣੀ ਆ ਵਨ ਤੱਕ।
ਚਲੋ ਜੀ, ਸੋ ਇਹ ਸਕੁਅਰ ਹੋ ਗਿਆ ਇੱਕ ਸੌ ਗਿਆਰਾਂ ਦਾ। ਇੱਕ ਸੌ ਗਿਆਰਾਂ ਦਾ ਸਕੁਅਰ ਇੰਨਾ ਹੀ ਸਿੰਪਲ ਹੈ, ਜਿੰਨੇ ਨੰਬਰ ਆਫ ਵਨਸ ਨੇ ਉੱਥੇ ਤੱਕ ਸਿੱਧੀ ਗਿਣਤੀ ਲਿਖ ਦਿਓ, ਫਿਰ ਉਹ ਤੋਂ ਬਾਅਦ ਗਿਣਤੀ ਨੂੰ ਉਲਟਾ ਦਿਓ। ਸੋ ਸੇਮ ਹੀ ਪੈਟਰਨ ਫੋਲੋ ਵਨ ਕਰਦਾ ਕਿ ਜਿੰਨੇ ਨੰਬਰ ਆਫ ਵਨਸ ਨੇ ਉਨੇ ਤੱਕ ਸਿੱਧੀ ਗਿਣਤੀ। ਜੇ ਹੁਣ ਇਹ ਚਾਰ ਏਕੇ ਨੇ ਤਾਂ ਇੱਕ, ਦੋ, ਤਿੰਨ, ਚਾਰ, ਨੰਬਰ ਆਫ ਫੋਰਸ ਕਿੰਨੇ ਨੇ? ਚਾਰ ਤੱਕ ਸਿੱਧੀ ਗਿਣਤੀ, ਫਿਰ ਤਿੰਨ, ਦੋ, ਇੱਕ। ਚਾਹੇ ਕੈਲਕੂਲੇਟਰ ਚੱਕ ਕੇ ਤੁਸੀਂ ਇਹਨੂੰ ਚੈੱਕ ਵੀ ਕਰ ਸਕਦੇ ਹੋ। ਜੇ ਹੁਣ ਆਪਾਂ ਕਹਿ ਦਈਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆਪਣੇ ਕੋਲ ਏਡੀ ਵੱਡੀ ਰਕਮ ਆ, ਹੁਣ ਆਪਾਂ ਇਹਦਾ ਸਕੁਅਰ ਕਰਨਾ ਤਾਂ ਨੰਬਰ ਆਫ ਵਨਸ ਕਿੰਨੇ ਨੇ? ਛੇ। ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸਿੱਧੀ ਗਿਣਤੀ ਲਿਖਤੀ ਜਿੰਨੇ ਨੰਬਰ ਆਫ ਵਨਸ ਨੇ। ਇਹ ਤੋਂ ਬਾਅਦ ਗਿਣਤੀ ਨੂੰ ਪੁੱਠੀ ਕਰ ਦਿਓ, ਪੰਜ, ਚਾਰ, ਤਿੰਨ, ਦੋ, ਇੱਕ। ਸੋ ਤੁਸੀਂ ਦੇਖ ਸਕਦੇ ਹੋ ਕਿ ਏਡੇ ਵੱਡੇ ਨੰਬਰ ਦਾ ਆਪਾਂ ਸਕੁਅਰ ਕੁਝ ਹੀ ਸਕਿੰਟਾਂ ਦੇ ਵਿੱਚ ਕਰਤਾ। ਸੋ ਅਜਿਹੀਆਂ ਹੀ ਸ਼ਾਨਦਾਰ ਟ੍ਰਿਕਸ ਆਪਾਂ ਤੁਹਾਨੂੰ ਹੋਰ ਵੀ ਦੱਸਾਂਗੇ ਜਿਹਦੇ ਨਾਲ ਤੁਹਾਡਾ ਜੋ ਕੈਲਕੂਲੇਸ਼ਨਸ ਨੇ ਬਹੁਤ ਜ਼ਿਆਦਾ ਫਾਸਟ ਹੋ ਜਾਣਗੀਆਂ। ਸੋ ਜਿਹੜਾ ਸਕਰੀਨ ਦੇ ਉੱਤੇ ਮੈਂ ਦਿੱਤਾਗਾ, ਇਨ ਸੱਤ ਵਨਸ ਨੇਗੇ ਤੇ ਆਹ ਅੱਠ ਵਨਸ ਨੇ, ਤਾਂ ਇਹਦੇ ਸਕੁਅਰ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਉਮੀਦ ਹੈ ਤੁਹਾਨੂੰ ਇੱਥੇ ਤੱਕ ਕਲਾਸ ਪਸੰਦ ਆਈ ਹੋਊ। ਇੱਕ ਵਾਰ ਆਪਾਂ ਰੀਕੈਪ ਕਰ ਲਈਏ ਕਿ ਅੱਜ ਆਪਾਂ ਕੀ ਕੀ ਪੜ੍ਹਿਆਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਕੰਪਲੀਟ ਮੈਥਸ ਕਰਾਂਗੇ, ਵੈਦਿਕ ਮੈਥਸ ਦੀ ਅੱਜ ਆਪਾਂ ਸਟਾਰਟਿੰਗ ਕੀਤੀ ਸੀ। ਅੱਜ ਇਹ ਸਾਰੇ ਚੈਪਟਰ ਆਪਾਂ ਇੱਥੇ ਕਵਰ ਕਰਨ ਵਾਲੇ ਆਂਗੇ, ਠੀਕ ਹੈ ਜੀ। ਇਹ ਸਾਰੇ ਚੈਪਟਰ ਕਵਰ ਕਰਨੇ ਨੇ ਤੇ ਸਾਰੇ, ਚਾਹੇ ਤੁਸੀਂ P triple S B, P P S C, A S I, Punjab Police Constable, S S C banking ਕੁਝ ਵੀ ਕਰ ਰਹੇ ਹੋ, ਤਾਂ ਇਹ ਕਲਾਸਿਸ ਤੁਹਾਡੇ ਲਈ ਇਸ ਤਰ੍ਹਾਂ ਹੀ ਡਿਜ਼ਾਈਨ ਕੀਤੇ ਨੇ ਵੀ ਕੋਈ ਵੀ ਹੋਵੇ, ਜੇ ਮੈਥ ਦੇ ਵਿੱਚ ਕਿਸੇ ਨੂੰ ਦਿੱਕਤ ਆ, ਜ਼ੀਰੋ ਤੋਂ ਪੜ੍ਹਨਾ ਚਾਹੁੰਦਾਗਾ, ਉਹਦੇ ਵਾਸਤੇ ਇਹ ਕਲਾਸਿਸ ਵਰਦਾਨ ਸਾਬਿਤ ਹੋਣਗੀਆਂ ਹੀ ਹੋਣਗੀਆਂ, ਠੀਕ ਹੈ ਜੀ। ਤੇ ਵੈਦਿਕ ਮੈਥ ਦੇ ਵਿੱਚ ਆਪਾਂ ਟ੍ਰਿਕਸ, ਸਕੇਅਰਿੰਗ ਟ੍ਰਿਕਸ ਅੱਜ ਸਟਾਰਟ ਕੀਤੀਆਂ ਨੇ ਤੇ ਉਹ ਟ੍ਰਿਕਸ ਜਿਨ੍ਹਾਂ ਦੇ ਪਿੱਛੇ ਯੂਨਿਟ ਡਿਜਿਟ ਪੰਜ ਆ ਰਿਹਾਗਾ, ਉਹ ਇਹ ਟ੍ਰਿਕਸ ਨੇਗੀਆਂ। ਉਹਦੇ ਵਿੱਚ ਆਪਾਂ ਟ੍ਰਿਕਸ ਦੇ ਵਿੱਚ ਆਪਾਂ ਕੀ ਕੀਤਾ ਸੀ? ਨੰਬਰ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਦੇ ਹਾਂ। ਪੰਜ ਆ ਜਿਹੜਾ, ਉਹਦਾ ਕੀ ਕਰਦੇ ਹਾਂ ਆਪਾਂ? ਸਕੁਅਰ ਕਰ ਦਿੰਨੇ ਆ ਤੇ ਜੋ ਤਿੰਨ ਹੈਗਾ ਉਹਨੂੰ ਨੈਕਸਟ ਨੰਬਰ ਦੇ ਨਾਲ ਆਪਾਂ ਮਲਟੀਪਲਾਈ ਕਰਕੇ ਨਾਲ ਲਿਖ ਦਿੰਦੇ ਹਾਂ। ਬਸ ਇੰਨੀ ਕੁ ਹੀ ਇਹ ਟ੍ਰਿਕ ਆ, ਪਰ ਇਹਦਾ ਇੰਪੈਕਟ ਬਹੁਤ ਵੱਡਾ ਗਾ, ਠੀਕ ਹੈ ਜੀ। ਉਵੇਂ ਪੰਤਾਲੀ ਦਾ ਪੰਜ ਦਾ ਸਕੁਅਰ ਕੀਤਾ, ਚਾਰ ਨੂੰ ਪੰਜ ਦੇ ਨਾਲ ਮਲਟੀਪਲਾਈ ਕਰਕੇ ਨਾਲ ਲਿਖਤਾ। ਸੋ ਇਹ ਇਹਦੀ ਟ੍ਰਿਕ ਆ। ਤੇ ਜੋ ਇੱਕ ਨੇਗੇ, ਇੱਕ ਵਾਲੀ ਟ੍ਰਿਕ ਦੇ ਵਿੱਚ ਕੀ ਆ? ਜਿੰਨੇ ਵੀ ਆਪਾਂ ਨੂੰ ਨੰਬਰ ਆਫ ਵਨਸ ਦਿੱਤੇ ਹੋਣ, ਉੱਥੇ ਤੱਕ ਆਪਾਂ ਗਿਣਤੀ ਨੂੰ ਸਿੱਧਾ ਲਿਖ ਦੇਣਾ। ਜਿਵੇਂ ਆਪਾਂ ਨੂੰ ਛੇ ਵਨਸ ਦਿੱਤੇ ਹੋਏ ਨੇ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਉਹ ਤੋਂ ਬਾਅਦ ਗਿਣਤੀ ਨੂੰ ਪੁੱਠੀ ਕਰਕੇ ਚਾਰ ਪੰਜ ਚਾਰ ਤਿੰਨ ਦੋ ਇੱਕ ਉਵੇਂ ਲਿਖ ਦੇਣਾ। ਤੇ ਜੋ ਵੀ ਤੁਹਾਨੂੰ ਹੋਮਵਰਕ ਦਿੱਤਾਗਾ, ਪਲੀਜ਼ ਕਰਕੇ ਆਇਓ ਤੇ ਦਸ ਤੋਂ ਪੰਦਰਾਂ ਮਿੰਟ ਆਪਣੀ ਕੈਲਕੂਲੇਸ਼ਨ ਨੂੰ ਜ਼ਰੂਰ ਦਿਓ, ਐਗਜ਼ਾਮ ਦੀ ਪ੍ਰੈਪਰੇਸ਼ਨ ਜਿਹੜੇ ਵੀ ਤੁਸੀਂ ਕਰ ਰਹੇ ਹੋ।
ਉਮੀਦ ਹੈ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਆਪਣੇ ਕੀਮਤੀ ਰਿਵਿਊ ਜੋ ਕਮੈਂਟਸ ਦੇ ਵਿੱਚ ਜ਼ਰੂਰ ਦੱਸੋ। ਇਹ ਪਹਿਲ ਤੁਹਾਨੂੰ ਕਿਵੇਂ ਲੱਗੀ, ਇਹ ਵੀ ਜ਼ਰੂਰ ਦੱਸਿਓ ਤੇ ਕੰਪਲੀਟ ਮੈਥਸ ਆਪਾਂ ਇੱਥੇ ਕਵਰ ਕਰਾਂਗੇ ਹੀ ਕਰਾਂਗੇ, ਠੀਕ ਹੈ ਜੀ। ਸੋ ਅਗਲੀ ਕੱਲ ਨੂੰ ਮਿਲਾਂਗੇ ਨੈਕਸਟ ਟ੍ਰਿਕਸ ਦੇ ਨਾਲ, ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਅੱਗੇ ਕਰਾਉਂਦਾ ਜਾਊਂ ਤਾਂ ਪੁਰਾਣੀਆਂ ਟ੍ਰਿਕਸ ਦੀ, ਸੌਰੀ, ਪੁਰਾਣੀਆਂ ਟ੍ਰਿਕਸ ਨੇਗੀਆਂ ਜਿਹੜੀਆਂ ਤੁਸੀਂ ਰਿਵਾਈਜ਼ ਕਰਦੇ ਰਹਿਣਾ, ਨਹੀਂ ਤੁਸੀਂ ਭੁੱਲ ਜਾਣਾ। ਪਲੀਜ਼ ਇਹ ਚੀਜ਼ ਨੂੰ ਯਾਦ ਰੱਖਿਓ, ਕਿਉਂਕਿ ਅੱਜ ਤੁਹਾਨੂੰ ਇਹ ਆਸਾਨ ਲੱਗਣਗੀਆਂ ਪਰ ਟਾਈਮ ਦੇ ਨਾਲ ਨਾਲ ਤੁਸੀਂ ਚੀਜ਼ਾਂ ਨੂੰ ਭੁੱਲਦੇ ਜਾਣਾ। ਇਸ ਲਈ ਇਹ ਚੀਜ਼ਾਂ ਦਾ ਬਿਲਕੁਲ ਤੁਸੀਂ ਧਿਆਨ ਰੱਖਣਾਗਾ। ਅਗਲੀ ਵਾਰ ਮਿਲਾਂਗੇ, ਹੁਣ ਆਪਾਂ ਟ੍ਰਿਕਸ ਕਰਾਂਗੇ ਵਿਦ ਆਲ ਡਿਜਿਟਸ ਨੌਂ ਤੇ ਹੋਰ ਵੀ ਟ੍ਰਿਕਸ ਵਿਦ ਆਲ ਡਿਜਿਟ ਨੌਂ, ਜਿਨ੍ਹਾਂ ਦੇ ਵੀ ਨੌਂ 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 ਹੋਊਗਾ ਉਹਦਾ ਸਕੁਅਰ ਕਿਵੇਂ ਕਰਨਾਗਾ। ਤੇ ਇਸ ਤੋਂ ਇਲਾਵਾ ਆਪਾਂ ਤੁਹਾਨੂੰ ਵਿਦ ਯੂਨਿਟ ਡਿਜਿਟ ਜੋ, ਚਲੋ ਦੇਖਦੇ ਹਾਂ ਅੱਗੇ ਹੋਰ ਕਿਹੜੀਆਂ ਕਰਾਵਾਂਗੇ, ਵਿਦ ਨੌਂ, ਯੂਨਿਟ ਡਿਜਿਟ ਨੌਂ ਤੇ ਆਲ ਨਾਈਨਸ, ਇਹ ਤਾਂ ਅਗਲੀ ਕਲਾਸ ਦੇ ਵਿੱਚ ਆਪਾਂ ਕੰਪਲੀਟ ਕਰਨੀ ਕਰਨਾ, ਠੀਕ ਹੈ ਜੀ। ਸੋ ਨੈਕਸਟ ਕਲਾਸ ਦੇ ਵਿੱਚ ਮਿਲਦੇ ਹਾਂ। ਉਮੀਦ ਹੈ ਕਲਾਸ ਪਸੰਦ ਆਈ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਪਣੇ ਭੈਣ ਭਾਈਆਂ ਨੂੰ ਦੱਸ ਦਿਓ ਕਿ ਆਪਾਂ ਇੱਥੇ ਚੀਜ਼ਾਂ ਕਰਾ ਰਹੇ ਹਾਂ। ਸੋ ਇਹਨਾਂ ਦਾ ਟਾਈਮ ਵੇਸਟ ਕਰਨ ਦੀ ਤੇ ਪੈਸਾ ਵੇਸਟ ਕਰਨ ਦੀ ਕੋਈ ਲੋੜ ਨਹੀਂ ਹੈਗੀ ਪੇਡ ਬੈਚਸ ਲੈ ਕੇ, ਠੀਕ ਹੈ ਜੀ। ਸੋ ਅਗਲੀ ਵਾਰ ਮਿਲਾਂਗੇ ਇਦਾਂ ਦੀ ਕਲਾਸ ਦੇ ਵਿੱਚ। Thank you, ਧੰਨਵਾਦ। ਉਮੀਦ ਹੈ ਕਲਾਸ ਪਸੰਦ ਆਈ।